ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ ਹਰ ਜਗ੍ਹਾ ਦੇ ਉੱਤੇ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ। ਅਤੇ ਅੱਜ ਆਪਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਹਮੇਸ਼ਾ ਹੀ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਹਾਂ, ਅਤੇ ਆਪਾਂ ਕਰਦੇ ਹਾਂ ਜੀ ਗੱਲ ਕਿਸੇ ਨਾ ਕਿਸੇ ਵਧੀਆ ਵਿਸ਼ੇ ਦੇ ਉੱਤੇ, ਜਿਹੜਾ ਅੱਜ ਵਿਸ਼ਾ ਇਹ ਬਹੁਤ ਫਾਇਦੇਮੰਦ ਹੋਣ ਵਾਲਾ। ਅਤੇ ਆਜੋ ਜੀ ਆਪਾਂ ਕਰਦੇ ਹਾਂ ਗੱਲ ਅਤੇ ਤੁਸੀਂ ਜੁੜ ਜਾਓ। ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ ਰਹੋ। ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਇਤਫਾਕ ਪਿਆਰ ਰੱਖੇ, ਘਰ ਦੇ ਵਿੱਚ, ਤੁਹਾਡੇ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਦੇਵੇ। ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ। ਅਤੇ ਅੱਜ ਦਾ ਮੌਸਮ ਦਾ ਕੀ ਹਾਲ ਆ ਜੀ, ਇਹ ਵੀ ਜ਼ਰੂਰ ਦੱਸਿਓ, ਕਮੈਂਟਾਂ ਦੇ ਵਿੱਚ ਲਿਖਿਓ। ਆ ਜਾਓ ਜੀ, ਜੁੜ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅਤੇ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ ਬਹੁਤ ਹੀ ਵਧੀਆ ਵਿਸ਼ਾ ਜੀ, ਉਹਦੇ ਉੱਤੇ ਆਪਾਂ ਗੱਲ ਕਰਦੇ ਹਾਂ। ਅਤੇ ਆ ਜਾਓ ਫਟਾਫਟ ਜੁੜ ਜਾਓ ਜੀ ਤੁਸੀਂ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਆਪਾਂ ਫੀਡ ਦੇ ਉੱਤੇ ਗੱਲ ਕਰਨੀ ਆ, ਜਿਹੜੀ ਤੀਹ ਕੁ ਲੀਟਰ ਗਾਂ ਦੁੱਧ ਦਿੰਦੀ ਆ ਵੀ ਉਹਦੀ ਫੀਡ ਆਪਾਂ ਕਿੱਦਾਂ ਤਿਆਰ ਕਰਨੀ ਆ ਅਤੇ ਕਿੰਨੇ ਕੁ ਉਹਦੇ ਵਿੱਚ ਮਿਨਰਲ ਮਿਕਸਰ ਜਾਂ ਕੋਈ ਪਾਉਣੇ ਆ, ਅਤੇ ਉਹਦੇ ਵਾਸਤੇ ਆਪਾਂ ਗੱਲ ਕਰਨ ਲੱਗੇ ਆ। ਆਜੋ ਜੁੜ ਜਾਓ ਮੇਰੇ ਵੀਰ, ਕਰੀਏ ਸ਼ੁਰੂ ਆਪਾਂ। ਜੁੜ ਜਾਓ ਮੇਰੇ ਵੀਰ, ਜੁੜ ਜਾਓ। ਵਿਸ਼ਾ ਬਹੁਤ ਹੀ ਮਹੱਤਵਪੂਰਨ ਆ, ਹਰ ਇੱਕ ਦੇ ਕੰਮ ਆਉਣ ਵਾਲਾ ਜੀ। ਅਤੇ ਆ ਜਾਓ ਜੀ, ਆ ਜਾਓ, ਆ ਜਾਓ, ਜੁੜ ਜਾਓ ਮੇਰੇ ਵੀਰ। ਹਾਂਜੀ, ਆ ਜਾਓ ਜੀ। ਕਈ ਵਾਰੀ ਨਾ ਆਪਾਂ ਗਾਈਆਂ ਮੱਝਾਂ ਆਪਣੀਆਂ ਦੁੱਧ ਤਾਂ ਦਿੰਦੀਆਂ ਨੇ, ਪਰ ਉਹ ਸਥਿਰ ਨਹੀਂ ਰਹਿੰਦੀਆਂ, ਦੁੱਧ ਉਹਨਾਂ ਦਾ ਘਟਦਾ ਵੱਧਦਾ ਰਹਿੰਦਾ ਗਾ। ਦੁੱਧ ਜਿਹੜਾ ਉਹਨਾਂ ਦਾ ਘਟਦਾ ਵੱਧਦਾ ਰਹਿੰਦਾ ਗਾ, ਅਤੇ ਇਸ ਕਰਕੇ ਉਹਨਾਂ ਵਾਸਤੇ ਜਿਹੜੀ ਫੀਡ ਆ ਉਹ ਸਹੀ ਹਾਈ ਪ੍ਰੋਟੀਨ ਦੀ ਜਿਹੜੀ ਫੀਡ ਆਪਾਂ ਨੂੰ ਪਾਉਣੀ ਚਾਹੀਦੀ ਹੈ, ਜਿਹਦੇ ਨਾਲ ਦੁੱਧ ਇੱਕਸਾਰ ਰਹੇ ਅਤੇ ਜਿਹੜੀ ਦੁੱਧ ਦੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਰਹੇ ਅਤੇ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ ਉਹ ਵੀ ਹਮੇਸ਼ਾ ਵੱਧ ਰਹੇ। ਕਿਉਂਕਿ ਜੇ ਆਪਾਂ ਨੂੰ ਦੁੱਧ ਦੀ ਪ੍ਰੋਡਕਸ਼ਨ ਮਿਲੂਗੀ ਅਤੇ ਆਪਣੀ ਆਮਦਨੀ ਦੇ ਵਿੱਚ ਵਾਧਾ ਹੋਊਗਾ ਅਤੇ ਜਿਹੜੇ ਆਪਣੇ ਖਰਚੇ ਆ ਉਹ ਘਟਣਗੇ।
ਤਾਂ ਨਾਲ ਸਾਡੇ ਪਸ਼ੂ ਵੀ ਜਿਹੜੇ ਆ ਉਹ ਤੰਦਰੁਸਤ ਰਹਿਣਗੇ ਜੀ। ਅਤੇ ਇਹਦੇ ਉੱਤੇ ਆਪਾਂ ਗੱਲ ਕਰਨੀ ਆ ਜੀ ਅੱਜ। ਅਤੇ ਆਜੋ ਆਪਾਂ ਕਰਦੇ ਹਾਂ ਗੱਲ ਵੀ ਜਿਹੜੀ ਤੀਹ ਲੀਟਰ ਦੁੱਧ ਦਿੰਦੀ ਆ ਗਾਂ, ਉਹਦੇ ਵਾਸਤੇ ਆਪਾਂ ਨੂੰ ਕਿੰਨੀ ਫੀਡ ਅਤੇ ਕਿੰਨੇ ਆਹ ਆਪਾਂ ਹਾਈ ਪ੍ਰੋਟੀਨ ਦੀ ਫੀਡ ਜਿਹੜੀ ਉਹ ਕਿਵੇਂ ਤਿਆਰ ਕਰਨੀ ਆ, ਕੀ ਕੁਛ ਲੈਣਾ ਉਹਦੇ ਵਿੱਚ, ਉਹਦੇ ਉੱਤੇ ਆਪਾਂ ਕਰਦੇ ਹਾਂ ਜੀ ਗੱਲ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਜਿਹੜੀ ਮੱਕੀ ਦਰਦਰਾ ਹੁੰਦੀ ਆ ਇਹਨੂੰ ਆਪਾਂ ਤੀਹ ਕਿਲੋ ਲੈ ਲੈਣਾ ਜੀ। ਅਤੇ ਜਿਹੜੇ ਜੌਂ ਦਰਦਰਾ ਇਹ ਆਪਾਂ ਲੈ ਲੈਂਦੇ ਹਾਂ ਜੀ ਦਸ ਕਿਲੋ। ਅਤੇ ਜਿਹੜੀ ਕਣਕ ਦਾ ਚੋਕਰ ਆ ਇਹ ਆਪਾਂ ਲੈ ਲੈਣਾ ਜੀ ਪੰਦਰਾਂ ਕਿਲੋ। ਨੋਟ ਕਰ ਲਿਆ ਕਰੋ ਮੇਰੇ ਵੀਰ। ਅਤੇ ਸੋਇਆ ਦੀ ਖਲ ਆ ਜਿਹੜੀ ਆਪਾਂ ਛਿਆਲੀ ਤੋਂ ਅਠਤਾਲੀ ਪਰਸੈਂਟ ਲੈਣੀ ਆ, ਅਠਾਰਾਂ ਕਿਲੋ ਦੇ ਕਰੀਬ ਆਪਾਂ ਇਹ ਜਿਹੜੀ ਲੈਣੀ ਆ ਸੋਇਆ ਦੀ ਖਲ। ਅਤੇ ਸਰ੍ਹੋਂ ਦੀ ਖਲ ਲੈ ਲਈ ਆ ਜੀ ਆਪਾਂ ਬਾਰਾਂ ਕਿਲੋ। ਅਤੇ ਜਿਹੜੀ ਆਪਣੀ ਬਨੌਲਿਆਂ ਦੀ ਖਲ ਆਉਂਦੀ ਆ, ਕਪਾਹ ਦੀ ਜਾਂ ਵੜੇਵੇਂ ਆਪਾਂ ਕਹਿ ਦਿੰਦੇ ਹਾਂ, ਇਹਨਾਂ ਦੀ ਖਲ ਕਹਿੰਦੇ ਆਪਾਂ, ਉਹ ਲੈਣੀ ਆ ਜੀ ਆਪਾਂ ਅੱਠ ਕਿਲੋ। ਅਤੇ ਇਹਦੇ ਵਿੱਚ ਆਪਾਂ ਨਾਲ ਆਪਾਂ ਲੈਣੇ ਆ ਜੀ ਮਿਨਰਲ ਅਤੇ ਬਫਰ। ਜਿਹੜੇ ਮਿਨਰਲ ਮਿਕਸਰ ਆ ਇਹਦੇ ਵਿੱਚ ਆਪਾਂ ਲੈ ਲੈਂਦੇ ਹਾਂ ਜੀ ਢਾਈ ਕਿਲੋ। ਅਤੇ ਸਾਦਾ ਨਮਕ ਆ ਜਿਹੜਾ ਉਹ ਆਪਾਂ ਲੈ ਲੈਣਾ ਇੱਕ ਕਿਲੋ। ਅਤੇ ਜਿਹੜਾ ਸੀਰਾ ਜੀ ਉਹ ਆਪਾਂ ਲੈਣਾ ਗਾ ਇਹ 'ਚ ਤਿੰਨ ਕਿਲੋ। ਅਤੇ ਮਿੱਠਾ ਸੋਡਾ ਲੈ ਲੈਣਾ ਜੀ ਆਪਾਂ ਸਾਢੇ ਸੱਤ ਸੌ ਗ੍ਰਾਮ, ਮੰਨ ਲਓ ਪੌਣਾ ਕਿਲੋ। ਅਤੇ ਜਿਹੜਾ ਆਪਾਂ ਮੈਗਨੀਸ਼ੀਅਮ ਆਕਸਾਈਡ ਲੈਣਾ ਗਾ ਉਹ ਆਪਾਂ ਪਾਈਆ ਲੈਣਾ, ਢਾਈ ਸੌ ਗ੍ਰਾਮ ਲੈ ਲਓ ਜੀ। ਅਤੇ ਇਹ ਸਾਰਾ ਜਿਹੜਾ ਅੱਜ ਦੀ ਜਿਹੜੀ ਫੁੱਲ ਪ੍ਰੋਟੀਨ ਫੈਟ ਆ ਜਿਹੜੀ ਇਹਦੀ ਉਹ ਆ, ਉਹਦੇ ਵਾਸਤੇ ਆਪਾਂ ਦੱਸਿਆ ਤੁਹਾਨੂੰ ਫਾਰਮੂਲਾ, ਇਹਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ ਜਾਂ ਤੁਸੀਂ ਵੀਡੀਓ ਦੁਬਾਰਾ ਵੀ ਦੇਖ ਸਕਦੇ ਆ, ਆਪਣੇ ਚੈਨਲ ਦੇ ਉੱਤੇ ਵੀਡੀਓ ਵੀ ਪਾਈ ਵੀ ਆ। ਅਤੇ ਇਹਦੇ ਨਾਲ ਕੀ ਹੁੰਦਾ ਗਾ ਜੀ, ਜਿਹੜਾ ਤੁਹਾਡਾ ਪਸ਼ੂ ਆ, ਗਾਂ ਨੂੰ ਰੋਜ਼ਾਨਾ ਜਿਹੜੀ ਆਪਾਂ ਇਹਨੂੰ ਫੀਡ ਦੇਵਾਂਗੇ ਤਾਂ ਉਹਦੇ ਨਾਲ ਜਿਹੜਾ ਪਸ਼ੂ ਦਾ ਦੁੱਧ ਆ ਸਾਡਾ ਉਹ ਹਾਈ ਪ੍ਰੋਡਕਸ਼ਨ 'ਚ ਰਹੂਗਾ, ਜ਼ਿਆਦਾ ਦੁੱਧ ਕੱਢੂਗੀ। ਜਿਹੜੀ ਦੁੱਧ ਦੀ ਕੁਆਲਿਟੀ ਆ, ਦੁੱਧ ਦਾ ਜਿਹੜਾ ਫੈਟ ਆ ਅਤੇ ਦੁੱਧ ਦਾ ਐਸ ਐਨ ਐਫ ਆ, ਜਿਹਦੇ ਕਰਕੇ ਆਪਣੇ ਦੁੱਧ ਦਾ ਰੇਟ ਮਿਲਦਾ ਆਪਾਂ ਨੂੰ, ਤਾਂ ਉਹ ਵੀ ਜਿਹੜਾ ਇਹਦਾ ਜ਼ਿਆਦਾ ਰਹੇਗਾ ਜੀ। ਜੇ ਤੁਹਾਡੇ ਦੁੱਧ ਦੀ ਕੁਆਲਿਟੀ ਜ਼ਿਆਦਾ ਵਧੀਆ ਰਹੇਗੀ ਤਾਂ ਤੁਹਾਡੀ ਜਿਹੜੀ ਆਮਦਨੀ ਦਾ ਸਰੋਤ ਆ, ਤੁਹਾਡੀ ਆਮਦਨੀ ਆ, ਉਹਦੇ ਵਿੱਚ ਵਾਧਾ ਹੋਊਗਾ। ਜੇ ਆਮਦਨੀ 'ਚ ਵਾਧਾ ਹੋਊਗਾ ਤਾਂ ਜਿਹੜੇ ਸਾਡੇ ਖਰਚੇ ਆ ਉਹ ਥੋੜ੍ਹੇ ਜਿਹੇ ਡਾਊਨ ਲੱਗਣ ਲੱਗ ਜਾਣਗੇ ਸਾਨੂੰ, ਕਿਉਂਕਿ ਖਰਚੇ ਤਾਂ ਸਾਡੇ ਜਿੰਨੇ ਪਸ਼ੂ ਨੂੰ ਆਪਾਂ ਦੇਣੇ ਆ ਉਨੇ ਹੀ ਰਹਿਣੇ ਆ।
ਆਪਣਾ ਕੰਮ ਆ ਵੀ ਆਪਣੀ ਆਮਦਨੀ ਦਾ ਸਾਧਨ ਵਧੇ, ਖਰਚੇ ਆਪਾਂ ਜਿੱਥੋਂ ਦੀ ਘਟਾਉਣ ਦੀ ਕੋਸ਼ਿਸ਼ ਕਰੀਏ। ਅਤੇ ਇਹਦੇ ਨਾਲ ਤੁਸੀਂ ਜਿਹੜੀ ਇਹ ਦੇਣੀ ਹੈ, ਇਹ ਬਾਰਾਂ ਤੋਂ ਚੌਦਾਂ ਕਿੱਲੋ ਦਿਨ 'ਚ ਦੇਣੀ ਆ, ਦੋ ਵਾਰ ਜੀ, ਸਵੇਰੇ ਸ਼ਾਮ ਦਿਓ ਇਹਨੂੰ। ਅਤੇ ਨਾਲ ਜਿਹੜਾ ਹਰਾ ਚਾਰਾ ਉਹ ਲਾਜ਼ਮੀ ਹੈ ਜੀ, ਹਰੇ ਚਾਰੇ ਤੋਂ ਬਿਨਾਂ ਵੀ ਕੋਈ ਹੱਲ ਨਹੀਂ ਹੈਗਾ। ਹਰੇ ਚਾਰੇ ਦੇ ਵਿੱਚ ਆਪਾਂ ਹਰੀ ਮੱਕੀ ਲੈ ਲੈਂਦੇ ਹਾਂ ਜੀ, ਜਵਾਰ ਲੈ ਲਈ, ਬਰਸੀਮ ਲੈ ਲਈ, ਇਹ ਪੱਚੀ ਤੋਂ ਤੀਹ ਕਿੱਲੋ ਆਪਾਂ ਇਹਨੂੰ ਜਿਹੜੀ ਦੇਣੀ ਆ। ਅਤੇ ਜਿਹੜੀ ਤੂੜੀ ਆ ਉਹ ਤਿੰਨ ਤੋਂ ਚਾਰ ਕਿੱਲੋ ਦੇਣੀ ਆ। ਅਤੇ ਜਿਹੜੀ ਗਾਂ ਆਪਣੀ ਤੀਹ ਲੀਟਰ ਵਾਲੀ ਆ, ਉਹਨੂੰ ਪਾਣੀ ਆ ਜਿਹੜਾ ਆਪਾਂ ਡੇਲੀ ਅੱਸੀ ਤੋਂ ਸੌ ਲੀਟਰ ਪਾਣੀ ਉਹਨੂੰ ਦੇਣਾ ਹੀ ਦੇਣਾ। ਕੋਈ ਕੋਈ ਵੀ ਭਾਂਡਾ ਤੁਸੀਂ ਰੱਖੋ ਜਾਂ ਟੱਬ ਰੱਖੋ ਜਾਂ ਡਰੰਮ ਵੱਢ ਕੇ ਰੱਖੋ, ਉਹਦੇ ਵਿੱਚ ਪਸ਼ੂ ਦੇ ਮੂਹਰੇ ਚੌਵੀ ਘੰਟੇ ਪਾਣੀ ਜਿਹੜਾ ਹੋਣਾ ਚਾਹੀਦਾ। ਪਸ਼ੂ ਜਿਹੜਾ ਜਿੰਨਾ ਪਾਣੀ ਜ਼ਿਆਦਾ ਪੀਊਗਾ, ਉਨਾ ਹੀ ਦੁੱਧ ਜਿਹੜਾ ਵਧੂਗਾ, ਕਿਉਂਕਿ ਦੁੱਧ ਦੇ ਵਿੱਚ ਪਚਾਸੀ ਛਿਆਸੀ ਪਰਸੈਂਟ ਜਿਹੜਾ ਪਾਣੀ ਹੁੰਦਾ ਗਾ। ਅਤੇ ਇਸ ਕਰਕੇ ਪਸ਼ੂ ਦਾ ਪਾਣੀ ਪੀਣਾ ਜਿਹੜਾ ਉਹ ਬਹੁਤ ਜ਼ਰੂਰੀ ਆ। ਅਤੇ ਪਿਆਸ ਲੱਗਣ ਵਾਸਤੇ ਪਸ਼ੂ ਦੇ ਮੂਹਰੇ ਜਿਹੜਾ ਆਪਾਂ ਡਲੇ ਵਾਲਾ ਨਮਕ ਹੁੰਦਾ ਗਾ, ਸੇਂਧਾ ਨਮਕ ਕਹਿ ਦਿੰਦੇ ਆਪਾਂ, ਪਾਕਿਸਤਾਨੀ ਨਮਕ ਵੀ ਕਹਿ ਦਿੰਦੇ ਹਾਂ, ਕਿਹੜੇ ਕਿਹੜੇ ਏਰੀਏ 'ਚ ਕੀ ਕਹਿੰਦੇ ਇਹਨੂੰ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਲਿਖ ਕੇ। ਤਾਂ ਇਹ ਨਾਲ ਤੁਸੀਂ ਮੂਹਰੇ ਸਿੱਟ ਕੇ ਰੱਖੋ, ਇਹਦੇ ਨਾਲ ਇੱਕ ਤਾਂ ਜਿਹੜਾ ਇਹਦਾ ਹਾਜ਼ਮਾ ਉਹ ਸਹੀ ਰਹਿੰਦਾ, ਇਹ ਭੁੱਖ ਜ਼ਿਆਦਾ ਲਾਉਂਦਾ ਪਸ਼ੂ ਨੂੰ। ਅਤੇ ਨਾਲ ਇਹਦੇ ਜੀ ਜਿਹੜਾ ਇਹ ਪਾਣੀ ਦੀ ਜਿਹੜੀ ਪਿਆਸ ਆ ਉਹ ਪਸ਼ੂ ਨੂੰ ਵੱਧਦੀ ਆ। ਜੇ ਪਾਣੀ ਨੂੰ ਪਾਣੀ ਦੀ ਪਿਆਸ ਪਸ਼ੂ ਨੂੰ ਵਧੂਗੀ ਤਾਂ ਪਾਣੀ ਜਿਹੜਾ ਪਸ਼ੂ ਆ ਉਹ ਵੱਧ ਪੀਊਗਾ, ਜੇ ਵੱਧ ਪੀਊਗਾ ਤਾਂ ਸਾਡੇ ਦੁੱਧ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵਧੂਗਾ। ਅਤੇ ਇਹਦੇ ਵਿੱਚ ਆਪਾਂ ਸਾਵਧਾਨੀਆਂ ਜਿਹੜੀਆਂ ਹੁੰਦੀਆਂ ਉਹ ਕਿਹੜੀਆਂ ਵਰਤਣੀਆਂ? ਜਿਹੜਾ ਮਿੱਠਾ ਸੋਡਾ ਕਦੇ ਵੀ ਇੱਕ ਪਰਸੈਂਟ ਤੋਂ ਵੱਧ ਨਾ ਕਰੋ, ਇਹਨੂੰ ਜਾਇਜ਼ ਹੀ ਰੱਖੋ। ਅਤੇ ਜਿਹੜੀ ਫੀਡ ਆ, ਅਚਾਨਕ ਆਪਾਂ ਨੂੰ ਹਾਈ ਪ੍ਰੋਟੀਨ ਫੀਡ ਆ ਜਿਹੜੀ, ਉਹ ਇੱਕੋ ਲਖਤ ਨਹੀਂ ਪੂਰੀ ਜ਼ਿਆਦਾ ਦੇ ਦੇਣੀ ਚਾਹੀਦੀ। ਇਹਨੂੰ ਆਸਤੇ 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 ਆਪਾਂ ਡੇਲੀ ਵਧਾਉਂਦੇ ਜਾਓ ਥੋੜ੍ਹੀ ਥੋੜ੍ਹੀ ਕਰਕੇ। ਜੇ ਇੱਕੋ ਲਖਤ ਜ਼ਿਆਦਾ ਦੇ ਦਾਂਗੇ ਤਾਂ ਜਿਹੜੀ ਪਸ਼ੂ ਦੀ ਹਜ਼ਮ ਕਰਨ ਦੀ ਜਿਹੜੀ ਕਪੈਸਿਟੀ ਹੁੰਦੀ ਹੈ ਪਹਿਲਾਂ ਘੱਟ ਹੁੰਦੀ ਆ, ਇਸ ਕਰਕੇ ਉਹਨੂੰ ਹਜ਼ਮ ਕਰਨੀ ਜਿਹੜੀ ਔਖੀ ਹੋ ਜਾਂਦੀ ਆ ਅਤੇ ਉਹ ਫਾਲਤੂ ਜਿਹੜੀ ਫੀਡ ਹੁੰਦੀ ਆ ਉਹਦਾ ਆਪਣਾ ਨੁਕਸਾਨ ਹੁੰਦਾ, ਉਹ ਗੋਹੇ ਰਾਹੀਂ ਬਾਹਰ ਹੀ ਆ ਜਾਂਦੀ ਹੈ ਜਦੋਂ ਪਸ਼ੂ ਹਜ਼ਮ ਨਹੀਂ ਕਰਦਾ। ਪਸ਼ੂ ਦਾ ਜਿੰਨੀ ਜਗਾਲੀ ਕਰੂਗਾ ਉਨਾ ਜ਼ਿਆਦਾ ਪਸ਼ੂ ਦਾ ਜਿਹੜਾ ਪੇਟ ਆ ਉਹ ਸਹੀ ਰਹੂਗਾ ਅਤੇ ਉਹਨਾਂ ਦਾ ਦੀ ਪਾਚਨ ਕਿਰਿਆ ਵਧੀਆ ਰਹੂਗੀ। ਅਤੇ ਜਗਾਲੀ ਕਰਨ ਵਾਸਤੇ ਜਿਹੜਾ ਆਪਾਂ ਸੇਂਧਾ ਨਮਕ ਦੱਸਿਆ ਉਹ ਆਪਾਂ ਨੂੰ ਦੇਣਾ ਬਹੁਤ ਜ਼ਰੂਰੀ ਹੈ। ਮੂਹਰੇ ਡਲੇ ਰੱਖੋ ਜੀ, ਜੇ ਉਹਨੂੰ ਚੱਟਣਗੇ ਜ਼ਿਆਦਾ, ਇੱਕ ਇਹਨਾਂ ਦੀ ਜੀਭ ਸਾਫ਼ ਰਹੂਗੀ।
ਅਤੇ ਨਾਲ ਇਹ ਜਿਹੜਾ ਇਹਦਾ ਜਗਾਲੀ ਆ ਉਹ ਵੀ ਵਧੂਗੀ ਜੀ। ਜਦੋਂ ਪਸ਼ੂ ਜਗਾਲੀ ਜ਼ਿਆਦਾ ਕਰੂਗਾ ਤਾਂ ਜਿਹੜਾ ਪਸ਼ੂ ਦੇ ਵਿੱਚ ਨੇ ਖਾਧਾ ਜਿੰਨਾ, ਉਹ ਸਾਰਾ ਉਹਦਾ ਰਸ ਨਿਕਲ ਕੇ ਪਸ਼ੂ ਦੇ ਸਰੀਰ ਦੇ ਵਿੱਚ ਰਚੂਗਾ ਜੀ, ਅਤੇ ਉਹ ਰਸ ਦੇ ਨਾਲ ਹੀ ਬਾਡੀ ਨੂੰ ਤਾਕਤ ਆਉਣੀ ਆ ਅਤੇ ਉਹਦੇ ਨਾਲ ਹੀ ਸਾਡਾ ਜਿਹੜਾ ਦੁੱਧ ਦੀ ਮਾਤਰਾ ਉਹ ਵੀ ਵਧਣੀ ਆ। ਅਤੇ ਫਿਰ ਜਿਹੜਾ ਇੱਦਾਂ ਦਾ ਦੁੱਧ ਆ ਉਹ ਪ ਬੱਛਰੇ ਪੀਣਗੇ ਤਾਂ ਜਿਹੜੇ ਆਪਣੇ ਪਸ਼ੂਆਂ ਦੇ ਬੱਚੇ ਆ ਉਹ ਵੀ ਅਗਾਂਹ ਗਰੋਥ ਕਰਨਗੇ ਛੇਤੀ ਜੀ। ਫਿਰ ਸਭ ਤੋਂ ਜਿਹੜੀ ਗੱਲ ਆ ਜੀ, ਇਹਦੇ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਜਿਹੜਾ ਫੀਡ ਨੂੰ ਅਪਡੇਟ ਕਰ ਦਿਓ ਥੋੜ੍ਹੀ ਥੋੜ੍ਹੀ ਕਰਕੇ। ਅਤੇ ਨਾਲ ਜਿਹੜੀ ਆ ਜੀ ਆਪਾਂ ਪੇਟ ਦੇ ਕੀੜਿਆਂ ਦੀ ਦਵਾਈ ਆ ਜਿਹੜੀ, ਉਹ ਡੀਵਰਮਿੰਗ ਕਰਨੀ ਆਪਣੀ ਬਹੁਤ ਜ਼ਰੂਰੀ ਆ। ਉਹਨੂੰ ਹਰ ਤਿੰਨ ਮਹੀਨੇ ਬਾਅਦ ਉਹਦੀ ਜਿਹੜੀ ਦਵਾਈ ਦਿਓ, ਕਿਉਂਕਿ ਪਸ਼ੂ ਦੇ ਪੇਟ 'ਚ ਜਿਹੜੇ ਕੀੜੇ ਨਾ ਪੈਣ। ਅਤੇ ਦੂਸਰਾ ਕਾਰਨ ਹੈ ਜਿਹੜੀਆਂ ਪਸ਼ੂ ਦੀਆਂ ਖੁਰਲੀਆਂ ਅੱਗੇ, ਉਹਨਾਂ ਦੀ ਸਾਫ਼ ਸਫਾਈ ਵੱਧ ਰੱਖੋ ਅਤੇ ਹਮੇਸ਼ਾ ਹੀ ਉਹਨੂੰ ਕੱਪੜੇ ਦੇ ਨਾਲ ਹੀ ਸਾਫ਼ ਕਰੋ ਜੀ, ਝਾੜੂ ਦੇ ਨਾਲ ਨਾ ਸਾਫ਼ ਕਰੋ। ਕੋਈ ਝਾੜੂ ਬਾਂਸ ਦਾ ਹੁੰਦਾ ਗਾ ਅਤੇ ਉਹਦੇ ਜਿਹੜੇ ਤੀਲੇ ਆ ਕਈ ਵਾਰੀ ਦਾਣੇ ਦੇ ਨਾਲ ਜਾਂ ਹਰੇ ਚਾਰੇ ਦੇ ਨਾਲ ਪਸ਼ੂ ਦੇ ਅੰਦਰ ਚਲੇ ਜਾਂਦੇ ਆ। ਉਹ ਜਿਹੜਾ ਤੀਲਾ ਜੀ ਉਹ ਲੋਹੇ ਦੀ ਕਿੱਲ ਨਾਲੋਂ ਵੀ ਭੈੜਾ, ਇਹ ਗਲਦਾ ਨਹੀਂ ਹੈਗਾ ਬਾਂਸ, ਅਤੇ ਇਸ ਕਰਕੇ ਉਹ ਵੀ ਨੁਕਸਾਨ ਕਰਦਾ ਪਸ਼ੂ ਦੇ ਅੰਦਰ। ਅਤੇ ਪਸ਼ੂ ਨੂੰ ਜਿਹੜਾ ਖੁਰਲੀ 'ਚ ਬੌਂਕਰ ਨਹੀਂ ਮਾਰਨੀ ਚਾਹੀਦੀ ਅਤੇ ਕੱਪੜੇ ਦੇ ਨਾਲ ਹੀ, ਕਿਸੇ ਬੋਰੇ ਦੇ ਨਾਲ ਜਾਂ ਕੋਈ ਹੋਰ ਕੰਬਲ ਦੇ ਨਾਲ ਕੱਪੜਾ ਜਿਹੜਾ ਲੈ ਕੇ ਉਹਨੂੰ ਸਾਫ਼ ਕਰਨਾ ਚਾਹੀਦਾ ਜੀ ਆਪਾਂ ਨੂੰ। ਅਤੇ ਜਿਹੜਾ ਇਹਦੇ ਨਾਲ ਆ ਮਿਨਰਲ ਮਿਕਸਰ ਜਿਹੜੇ ਆਪਾਂ ਨੂੰ ਉਹ ਨਾਲ ਦੇਣੇ ਚਾਹੀਦੇ ਆ, ਉਹ ਤਾਂ ਜ਼ਰੂਰੀ ਆ ਜੀ। ਅਤੇ ਇਹਦਾ ਇਹ ਕੀ ਹੈ ਜੀ, ਤੀਹ ਤੋਂ ਪੈਂਤੀ ਲੀਟਰ ਦੁੱਧ ਜਿਹੜਾ ਸਥਿਰ ਰਹੂਗਾ ਤੁਹਾਡਾ ਇਸ ਫੀਡ ਦੇ ਨਾਲ। ਇਹ ਦੁੱਧ ਘਟੂਗਾ ਨਹੀਂ, ਕੁਛ ਵੱਧ ਹੀ ਸਕਦਾ ਗਾ ਅਤੇ ਪਰ ਇੱਦੂ ਘਟਦਾ ਨਹੀਂ ਹੈਗਾ ਜੀ। ਜਿਹੜਾ ਫੈਟ ਅਤੇ ਐਸ ਐਨ ਐਫ ਆ ਉਹਦਾ ਵੀ ਜਿਹੜਾ ਵਾਧਾ ਰਹੂਗਾ ਦੁੱਧ ਦੇ ਵਿੱਚ। ਅਤੇ ਨਾਲ ਜਿਹੜਾ ਆਪਾਂ ਜਿਹੜਾ ਇਹਦਾ ਇਹਦੇ ਤੇਜ਼ਾਬ ਗੈਸ ਬਣਦੀ ਆ, ਪਟੂ ਪਸ਼ੂ ਦਾ ਪੇਟ ਫੁੱਲਣਾ ਉਹ ਵੀ ਨਹੀਂ ਹੁੰਦਾ ਹੈਗਾ ਜੀ। ਅਤੇ ਰਿਪੀਟਰ ਰਿਪੀਟ ਬਰੀਡਿੰਗ ਜਿਹੜੀ ਆ ਉਹ ਵੀ ਇਹਦੀ ਘੱਟ ਜਾਂਦੀ ਆ। ਅਤੇ ਇਸ ਕਰਕੇ ਇਹ ਫੀਡ ਜਿਹੜੀ ਦੇਣੀ ਬਹੁਤ ਜ਼ਰੂਰੀ ਆ। ਅਤੇ ਇੱਕ ਇਹਨੂੰ ਜਦੋਂ ਆਪਾਂ ਇੰਨਾ ਫੀਡ ਆਪਾਂ ਜ਼ਿਆਦਾ ਸਟਰੋਂਗ ਫੀਡ ਦਿੰਦੇ ਹਾਂ ਤਾਂ ਉਸ ਟਾਈਮ 'ਤੇ ਆਪਾਂ ਨੂੰ ਹਫ਼ਤੇ 'ਚ ਦੋ ਵਾਰੀ ਈਸਟ ਜਿਹੜਾ ਉਹ ਆਪਾਂ ਨੂੰ ਦੇਣਾ ਦਸ ਤੋਂ ਪੰਦਰਾਂ ਗ੍ਰਾਮ ਜ਼ਰੂਰੀ ਆ। ਉਹਦੇ ਨਾਲ ਜਿਹੜਾ ਇਹਦਾ ਪੇਟ ਦੇ ਵਿੱਚ ਗੈਸ ਗੂਸ ਐਸ ਟੀ ਡੀ ਨਹੀਂ ਬਣਦੀ ਜੀ। ਅਤੇ ਫੈਟ ਸਪਲੀਮੈਂਟ ਆਪਾਂ ਨੂੰ ਨਾਲ ਜ਼ਰੂਰ ਦੇਣੇ ਚਾਹੀਦੇ ਆ, ਜਿਵੇਂ ਬਾਈਪਾਸ ਫੈਟ ਆ ਉਹ ਡੇਢ ਸੌ ਤੋਂ ਦੋ ਸੌ ਗ੍ਰਾਮ ਆਪਾਂ ਨੂੰ ਦਿਨ ਦੇ ਵਿੱਚ ਜ਼ਰੂਰ ਦੇਣੀ ਚਾਹੀਦੀ ਹੈ। ਅਤੇ ਇਹਦੇ ਨਾਲ ਤੁਹਾਡਾ ਇੱਕ ਤੋਂ ਦੋ ਲੀਟਰ ਜਿਹੜਾ ਦੁੱਧ ਦਾ ਉਹ ਵਾਧਾ ਹੁੰਦਾ ਗਾ।
ਦੇਖੋ ਜੀ, ਇਹ ਆਪਾਂ ਗੱਲ ਕਰੀ ਆ ਜਿਹੜੀ ਅੱਜ ਦੀ ਤੀਹ ਲੀਟਰ ਗਾਂ ਜਿਹੜੀ ਆਪਣੀ ਦੁੱਧ ਦਿੰਦੀ ਆ, ਉਹਦੇ ਵਾਸਤੇ ਆਪਾਂ ਫੀਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਵਰਤਣੀ ਹੈ ਅਤੇ ਕਿੱਦਾਂ ਤਿਆਰ ਕਰਨੀ ਹੈ ਅਤੇ ਕਿੱਦਾਂ ਆਪਾਂ ਉਹਨੂੰ ਖਵਾਉਣਾ। ਤੁਹਾਨੂੰ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਚੈਨਲ ਆਪਣਾ ਜੀ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ ਜੀ, ਤਾਂ ਕਿ ਜਿਹੜੀ ਵੀ ਵੀਡੀਓ ਬਣਾਈਏ ਜਾਂ ਲਾਈਵ ਲੈ ਕੇ ਆਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਤੇ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਜ਼ਰੂਰ ਕਮੈਂਟਾਂ 'ਚ ਲਿਖਿਆ ਕਰੋ। ਤੁਹਾਡੇ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਸਾਡਾ ਹੌਸਲਾ ਵੱਧਦਾ ਜੀ ਅਤੇ ਫਿਰ ਅਸੀਂ ਕਿਸੇ ਨਾ ਕਿਸੇ ਵਿਸ਼ਾ ਲੱਭ ਕੇ, ਵਧੀਆ ਵਿਸ਼ਾ ਲੱਭ ਕੇ ਤੁਹਾਡੇ ਨਾਲ ਅਸੀਂ ਜੁੜਦੇ ਹਾਂ ਅਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਟਾਈਮ ਦਿੰਦੇ ਹੋ ਅਤੇ ਸਾਡੇ ਨਾਲ ਹਮੇਸ਼ਾ ਜੁੜੇ ਰਹਿੰਦੇ ਹੋ। ਬਹੁਤ ਬਹੁਤ ਮਾਲਕ ਦੇ ਮੂਹਰੇ ਅਰਦਾਸ ਕਰਦੇ ਹਾਂ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਖੁਸ਼ ਰਹੋ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਸੀਂ ਹਮੇਸ਼ਾ ਜੁੜੇ ਰਿਹਾ ਕਰੋ ਜੀ। ਅਤੇ ਆਪਾਂ ਹੁਣ ਕਿਸੇ ਹੋਰ ਜਾਣਕਾਰੀ ਦੇ ਨਾਲ ਕਿਸੇ ਹੋਰ ਵਿਸ਼ੇ ਦੇ ਉੱਤੇ ਲੈ ਕੇ ਆਵਾਂਗੇ ਵੀਡੀਓ ਵੀ ਜੀ ਅਤੇ ਲਾਈਵ ਵੀ, ਅਤੇ ਤੁਸੀਂ ਹਮੇਸ਼ਾ ਹੀ ਸਾਨੂੰ ਸਾਥ ਦਿੰਦੇ ਰਿਹਾ ਕਰੋ। ਅਤੇ ਇਹ ਜ਼ਰੂਰ ਲਿਖਿਆ ਕਰੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਵੀਡੀਓ ਜਿਹੜੀ ਆ ਦੇਖਦੇ ਆ, ਲਾਈਵ ਦੇਖਦੇ ਆ। ਸਾਨੂੰ ਘੱਟੋ ਘੱਟ ਇੰਨਾ ਪਤਾ ਲੱਗੇ ਵੀ ਸਾਡਾ ਲਾਈਵ ਜਿਹੜੀ ਆ ਇਹ ਕਿੱਥੋਂ ਤੱਕ ਜਾ ਰਹੀ ਆ, ਪਿੰਡਾਂ 'ਚ, ਸ਼ਹਿਰਾਂ 'ਚ, ਕਿਹੜੇ ਕਿਹੜੇ ਥਾਂ 'ਤੇ ਜਾ ਰਹੀ ਹੈ, ਇਹ ਜ਼ਰੂਰ ਲਿਖਿਆ ਕਰੋ ਜੀ। ਹੈਲੋ ਹਾਏ ਅਤੇ ਨਾਲ ਲਿਖਣਾ ਬਹੁਤ ਜ਼ਰੂਰੀ ਹੁੰਦਾ, ਬੰਦੇ ਦਾ ਜਿਹੜਾ ਮਾਣ ਵੱਧਦਾ ਗਾ। ਇਹ ਚੀਜ਼ਾਂ ਬਹੁਤ ਚੰਗੀਆਂ ਹੁੰਦੀਆਂ ਨੇ ਜੀ ਅਤੇ ਆਪਣੀਆਂ ਜਾਣਕਾਰੀਆਂ ਤੋਂ ਕੁਛ ਸਿੱਖਣ ਨੂੰ ਮਿਲੂਗਾ ਜੀ। ਆਪਾਂ ਜਾਣਕਾਰੀ ਆਪਣੇ ਹਿਸਾਬ ਦੇ ਨਾਲ ਅਸੀਂ ਵਧੀਆ ਲੈ ਕੇ ਆਉਂਦੇ ਹਾਂ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਕਮੈਂਟ ਦੇ ਵਿੱਚ ਦੱਸਿਆ ਕਰੋ ਵੀ ਅਸੀਂ ਉਹਨੂੰ ਸੁਧਾਰ ਸਕੀਏ। ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਇੱਕ ਦੂਜੇ ਨਾਲ ਗੱਲਬਾਤ ਕਰਕੇ ਜਿਹੜੀਆਂ ਇੱਕ ਦੂਜੇ ਦੀਆਂ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਨਿਕਲਦੀ ਆ। ਸਾਰੀ ਨੌਲੇਜ ਇੱਕ ਬੰਦੇ ਨੂੰ ਨਹੀਂ ਹੁੰਦੀ, ਸਾਰਿਆਂ ਨੂੰ, ਕਿਸੇ ਨੂੰ ਕਿਸੇ ਚੀਜ਼ ਦੀ ਨੌਲੇਜ ਜ਼ਿਆਦਾ ਹੁੰਦੀ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਨੌਲੇਜ ਆਉਂਦੀ ਹੈ ਅਤੇ ਨੌਲੇਜ ਹਮੇਸ਼ਾ ਸਾਂਝੀ ਕਰਨੀ ਚਾਹੀਦੀ ਹੈ, ਇਹਨੂੰ ਵੰਡਣਾ ਚਾਹੀਦਾ ਤਾਂ ਕਿ ਕਿਸੇ ਦੇ ਕੋਈ ਗੱਲ ਵੀ ਕਿਸੇ ਦੇ ਕੰਮ ਆ ਸਕਦੀ ਹੈ ਜੀ। ਅਤੇ ਆਪਾਂ ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਉਹਦੇ ਵਾਸਤੇ ਆਪਾਂ ਤੁਹਾਨੂੰ ਪਹਿਲਾਂ ਨੋਟੀਫਿਕੇਸ਼ਨ ਦੇ ਦਾਂਗੇ ਜੀ। ਅਤੇ ਚਲੋ ਜੀ, ਫੇਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਤੁਹਾਨੂੰ ਫਤਿਹ ਬੁਲਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।